ਲੋਕਸਭਾ ਹਲਕਾ ਅੰਮ੍ਰਿਤਸਰ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਸਰਦਾਰ ਕੁਲਦੀਪ ਸਿੰਘ ਧਾਲੀਵਾਲ ਦੇ ਹੱਕ ਵਿੱਚ ਬਟਾਲਾ ਰੋਡ ਤੇ Vibrant Punjab Transmission Private Limited ਦੇ ਦਫਤਰ ਵਿਖੇ ਇੱਕ ਜਨਸਭਾ ਦਾ ਆਯੋਜਨ ਮੈਨੇਜਿੰਗ ਡਾਇਰੈਕਟਰ ਜਗਦੀਪ ਸਿੰਘ ਲਵਲੀ ਦੀ ਅਗਵਾਈ ਹੇਠ ਕਰਵਾਇਆ ਗਿਆ, ਜਿਸ ਵਿੱਚ ਉਚੇਚੇ ਤੌਰ ਤੇ ਸਰਦਾਰ ਕੁਲਦੀਪ ਸਿੰਘ ਧਾਲੀਵਾਲ ਦੇ ਨਾਲ ਹਲਕਾ ਉੱਤਰੀ ਤੋਂ ਵਿਧਾਇਕ ਡਾਕਟਰ ਕੁੰਵਰ ਵਿਜੇ ਪ੍ਰਤਾਪ ਸਿੰਘ ਪੁੱਜੇ। ਇੱਥੇ ਪੁੱਜਣ ਤੇ ਸਰਦਾਰ ਜਗਦੀਪ ਸਿੰਘ Lovely, Babbi Fish and Chicken Corner Cooper Road ਦੇ ਮਾਲਕ ਸਰਦਾਰ ਨਰਿੰਦਰ ਸਿੰਘ ਜੀ ਬੱਬੀ, ਜਸਮੀਤ ਸਿੰਘ ਹਨੀ, ਵਾਈਬ੍ਰੈਂਟ ਪੰਜਾਬ ਲੁਧਿਆਣਾ ਤੋਂ ਗੁਰਪ੍ਰੀਤ ਸਿੰਘ, ਵਾਈਬ੍ਰੈਂਟ ਪੰਜਾਬ ਜਲੰਧਰ ਤੋਂ ਵਿਕਾਸ ਭਾਰਗਵ, ਰਿਟਾਇਰਡ ਪੁਲਿਸ ਅਧਿਕਾਰੀ ਹਰਜਿੰਦਰ ਸਿੰਘ, ਹਲਕਾ ਕੇਂਦਰੀ ਤੋਂ ਆਮ ਆਦਮੀ ਪਾਰਟੀ ਦੇ ਆਬਜ਼ਰਵਰ JS Rahul, Aam Aadmi party ਜ਼ਿਲ੍ਹਾ ਅੰਮ੍ਰਿਤਸਰ ਦੇ ਜੁਆਇੰਟ ਸਕੱਤਰ ਸਰਬਜੀਤ ਸਿੰਘ ਅਤੇ ਲਖਮੀਰ ਸਿੰਘ ਲੱਖਾ ਨੇ ਉਹਨਾਂ ਦਾ ਸਵਾਗਤ ਕੀਤਾ। ਇਸ ਮੌਕੇ ਡਾਕਟਰ ਕੁੰਵਰ ਵਿਜੇ ਪ੍ਰਤਾਪ ਸਿੰਘ ਅਤੇ ਕੁਲਦੀਪ ਸਿੰਘ ਧਾਲੀਵਾਲ ਨੇ ਸੰਬੋਧਨ ਕਰਦਿਆਂ ਪੰਜਾਬ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਪਿਛਲੇ 2 ਸਾਲਾਂ ਦੌਰਾਨ ਪੰਜਾਬ ਲਈ ਕੀਤੇ ਗਏ ਵਿਕਾਸ ਅਤੇ ਪੰਜਾਬ ਦੀ ਜਨਤਾ ਤੱਕ ਸਰਕਾਰ ਵੱਲੋਂ ਪਹੁੰਚਾਈਆਂ ਜਾ ਰਹੀਆਂ ਮੁੱਢਲੀਆਂ ਸਹੂਲਤਾਂ ਤੇ ਚਾਨਣਾ ਪਾਉਂਦਿਆਂ ਪੰਜਾਬ ਦੇ ਹੋਰ ਵਿਕਾਸ ਲਈ ਇਹਨਾਂ ਲੋਕ ਸਭਾ ਚੋਣਾਂ ਦੌਰਾਨ ਆਮ ਆਦਮੀ ਪਾਰਟੀ ਦੇ ਸਾਰੇ ਉਮੀਦਵਾਰਾਂ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾਉਣ ਦੀ ਅਪੀਲ ਕੀਤੀ ਗਈ। ਇਸ ਮੌਕੇ The Jalandhar Cable Operator Welfare Society ਵੱਲੋਂ ਪੰਜਾਬ ਵਿੱਚ ਕੇਬਲ ਆਪਰੇਟਰਾਂ ਨੂੰ ਆ ਰਹੀਆਂ ਮੁਸ਼ਕਿਲਾਂ ਅਤੇ ਪੰਜਾਬ ਵਿੱਚ ਕੇਬਲ ਮਾਫੀਆ ਵੱਲੋਂ ਕੇਬਲ ਆਪਰੇਟਰਾਂ ਤੋਂ ਕੀਤੀ ਜਾ ਰਹੀ ਨਾਜਾਇਜ਼ ਵਸੂਲੀ ਬਾਰੇ ਇੱਕ ਮੰਗ ਪੱਤਰ ਵੀ ਸੌਂਪਿਆ ਗਿਆ। ਇਸ ਮੌਕੇ ਰਾਕੇਸ਼ ਕੁਮਾਰ, ਮਨੋਜ ਕੁਮਾਰ, ਗੁਰਮੇਜ ਸਿੰਘ ਗੇਜਾ, ਪਰਮ ਦਿਆਲ ਸਿੰਘ ਲੱਕੀ, ਵਿਕਾਸ ਸ਼ਰਮਾ, ਜਤਿੰਦਰ ਸਿੰਘ, ਗੁਰਜੀਤ ਸਿੰਘ, ਵਿਨੈ ਗਾਂਧੀ, ਸਨੀ ਮਠਾਰੂ, ਦਿਲਪ੍ਰੀਤ ਸਿੰਘ, ਵਿਸ਼ਾਲ ਸ਼ਰਮਾ, ਮਦਨ ਮੋਹਨ, ਮੋਹਿਤ ਸ਼੍ਰੀਵਾਸਤਵ, ਸੁਰਿੰਦਰ ਸਿੰਘ ਦੋਬਲੀਆ, ਪ੍ਰੀਤਮ ਸਿੰਘ ਟਾਕ, ਰਾਮ ਲੁਭਾਇਆ ਅਤੇ ਮੁਕੇਸ਼ ਦਾਰਾ ਸਣੇ ਵੱਡੀ ਗਿਣਤੀ ਵਿੱਚ ਲੋਕ ਮੌਜੂਦ ਸਨ।
ਮਿਲਿਆ, ਉਸ ਪਰਮਾਤਮਾ ਨੇ ਮੌਕਾ ਦਿੱਤਾ ਕਿ ਤਗੜੇ ਹੋ ਕੇ ਕੰਮ ਕਰੀਏ ਔਰ ਸਰ ਕੁਲਦੀਪ ਸਿੰਘ ਧਾਲੀਵਾਲ ਨੂੰ ਅੰਮ੍ਰਿਤਸਰ ਪਾਰਲੀਮੈਂਟ ਹਲਕੇ ਚੋਂ ਮੈਕਸਿਮਮ ਵੱਧ ਤੋਂ ਵੱਧ ਵੋਟਾਂ ਨਾਲ ਜਿਤਾ ਕੇ ਅਸੀਂ ਇਹਨਾਂ ਨੂੰ ਪਾਰਲੀਮੈਂਟ 'ਚ ਪਹੁੰਚਾਉਣਾ ਔਰ ਤਾਂ ਕਿ ਸਾਡੇ ਅੰਮ੍ਰਿਤਸਰ ਦੇ ਨਿਵਾਸੀਆਂ ਲਈ ਇਹ ਇੱਕ ਆਵਾਜ਼ ਬਣ ਸਕਣ ਔਰ ਸਾਡੇ ਅੰਮ੍ਰਿਤਸਰ ਦੇ ਨਿਵਾਸੀਆਂ ਦੀਆਂ ਦੁੱਖ ਤਕਲੀਫਾਂ ਨੂੰ ਉੱਥੇ ਜਾ ਕੇ ਹੱਲ ਕਰ ਸਕਣ। ਮੇਰੀ ਇਹੀ ਉਮੀਦ ਹੈ ਔਰ ਇਹੀ ਮੇਰੀ ਆਸ ਹੈ। ਧੰਨਵਾਦ।
ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਅੱਜ ਸਾਡੇ ਨਾਲ ਰੂਬਰੂ ਹੋ ਰਹੇ ਹੋ ਔਰ ਅਸੀਂ ਤੁਹਾਡੀਆਂ ਵੋਟਾਂ ਨੂੰ, ਕੀਮਤੀ ਵੋਟਾਂ ਨੂੰ ਕੁਲਦੀਪ ਸਿੰਘ ਜੀ ਧਾਲੀਵਾਲ ਸਾਹਿਬ ਦੀ ਝੋਲੀ ਦੇ ਵਿੱਚ ਪਵਾਉਣ ਵਾਸਤੇ ਅਰਜ਼ੀ ਲੈ ਕੇ ਆਏ ਹਾਂ। ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ 2024 ਚੋਣਾਂ ਦਾ ਬਿਗੁਲ ਵੱਜ ਗਿਆ ਹੈ। ਦੋ ਫੇਜ਼ ਦੇ ਵਿੱਚ ਆਲਰੇਡੀ ਚੋਣ ਹੋ ਚੁੱਕਿਆ ਹੈ। ਹੁਣ ਤੁਸੀਂ ਵੇਖੋ, ਸਾਡਾ ਮਕਸਦ ਹੈ ਕਿ ਕੇਜਰੀਵਾਲ ਸਾਹਿਬ ਨੇ, ਸਾਡੇ ਮੁੱਖ ਮੰਤਰੀ ਸਾਹਿਬ ਨੇ ਜੋ ਵਿਸ਼ਵਾਸ ਜਤਾਇਆ ਹੈ ਔਰ ਕੁਲਦੀਪ ਸਿੰਘ ਜੀ ਧਾਲੀਵਾਲ ਜੀ ਨੂੰ ਇਹਨਾਂ ਨੇ ਕੈਂਡੀਡੇਟ ਬਣਾਇਆ ਹੈ ਆਮ ਆਦਮੀ ਪਾਰਟੀ ਦਾ ਲੋਕਸਭਾ ਹਲਕੇ ਤੋਂ, ਅਸੀਂ ਆਪਣੀ ਹਾਈ ਕਮਾਂਡ ਦਾ ਧੰਨਵਾਦ ਕਰਦੇ ਹਾਂ ਕਿ ਧਾਲੀਵਾਲ ਸਾਹਿਬ ਨੂੰ ਉਹਨਾਂ ਨੇ ਆਪਣਾ ਕੈਂਡੀਡੇਟ ਬਣਾਇਆ। ਬਹੁਤ ਸਾਰੇ ਲੋਕ ਚਾਹਵਾਨ ਸੀਗੇ, ਕਈ ਪਾਰਟੀ ਦੇ ਵਫਾਦਾਰ ਵੀ ਸੀਗੇ, ਕਈ ਲੋਕ ਸਿਰਫ ਤੇ ਸਿਰਫ ਟਿਕਟਾਂ ਵਾਸਤੇ ਆਏ ਸੀ। ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਸਾਨੂੰ ਕੀ ਮਿਲਣਾ ਹੈ ਤੇ ਸਾਨੂੰ ਕੀ ਮਿਲਣਾ ਹੈ। ਔਰ ਜਿਨ੍ਹਾਂ ਨੂੰ ਟਿਕਟ ਨਹੀਂ ਮਿਲੀ, ਉਹ ਪਰੇ ਵੀ ਹੋ ਗਏ, ਤੁਹਾਨੂੰ ਪਤਾ ਹੈ ਜੀ। ਅਸੀਂ ਉਹਨਾਂ ਨੂੰ ਫਸਲੀ ਬਟੇਰ ਬੋਲਦੇ ਹਾਂ ਔਰ ਇਹਨਾਂ ਦੇ ਬਾਰੇ ਸਾਡੇ ਪਿੰਡਾਂ ਦੇ ਵਿੱਚ ਕਹਾਵਤ ਹੈ, ਫਸਲੀ ਬਟੇਰੇ ਨਾ ਤੇਰੇ ਨਾ ਮੇਰੇ। ਤਾਂ ਜਿੰਨੀ ਛੇਤੀ ਉਹ ਆਪਣਾ ਰੂਪ ਰੰਗ ਦਿਖਾ ਦੇਣ, ਉਹ ਵਧੀਆ ਰਹਿੰਦਾ ਹੈ। ਉਹ ਆਪਣਾ ਸਾਈਡ ਹੋ ਗਏ, ਚਲੇ ਗਏ, ਜਿੱਥੇ ਵੀ ਜਾਣ ਕੋਈ ਫਰਕ ਨਹੀਂ ਪੈਂਦਾ ਜੀ। ਸਾਡੇ ਸਾਹਮਣੇ ਟਾਸਕ ਹੈ, ਚੈਲੰਜ ਹੈ, ਚੈਲੰਜ ਨੂੰ ਚੈਲੰਜ ਦੀ ਤਰ੍ਹਾਂ ਲੈਣਾ ਹੈ।
ਸਾਡੀ ਤੀਜੇ ਗੇੜ ਦੀ ਕੰਪੇਨ ਜਿਹੜੀ ਸ਼ੁਰੂ ਹੋ ਗਈ ਹੈ। ਅੱਜ ਅਸੀਂ ਆਪਣੇ ਮਾਨਯੋਗ ਐਮਐਲਏ ਆਈਜੀ ਸਾਹਿਬ ਕੰਵਰ ਵਿਜੇ ਪ੍ਰਤਾਪ ਸਿੰਘ ਜੀ ਦੀ ਅਗਵਾਈ 'ਚ ਉੱਤਰੀ ਹਲਕੇ ਦੇ ਵਿੱਚ ਮੀਟਿੰਗਾਂ ਕਰ ਰਹੇ। ਸਵੇਰੇ ਅਸੀਂ ਜਿਹੜਾ ਸਾਡਾ ਨਵੀਂ ਆਬਾਦੀ ਵਾਲਾ ਚੌਂਕ ਹੈ, ਉੱਥੇ ਡੋਰ ਟੂ ਡੋਰ ਵੀ ਕੀਤੀ ਹੈ ਔਰ ਰਾਤ ਦੇ 8 ਵਜੇ ਤੱਕ, 9 ਵਜੇ ਮੀਟਿੰਗਾਂ ਵੀ ਕਰਾਂਗੇ। ਇਹ ਤੀਜਾ ਗੇੜ ਸਾਡਾ ਔਰ ਅਸੀਂ ਚਾਰ ਗੇੜ ਜਿਹੜੇ ਆ ਇਲੈਕਸ਼ਨ ਦੇ ਐਂਡ ਤੱਕ ਪੂਰੇ ਕਰਾਂਗੇ। ਪੂਰੇ ਹਲਕੇ ਦਾ ਹੈ ਤੀਜਾ ਗੇੜ। ਮੈਂ ਕਰੀਬ 17 ਮਾਰਚ ਤੋਂ ਸ਼ੁਰੂ ਕੀਤੀ, ਮੈਂ ਹੁਣ ਤੱਕ 275 ਮੀਟਿੰਗਾਂ ਨੂੰ ਜਿਹੜਾ ਸੰਬੋਧਨ ਕਰ ਚੁੱਕਾ ਔਰ ਅਸੀਂ ਇੱਦਾਂ ਹੀ ਮੀਟਿੰਗਾਂ ਕਰਦੇ, ਨੁੱਕੜ ਮੀਟਿੰਗਾਂ ਕਰਦੇ। ਸਾਡੇ ਵਰਕਰ ਮਿਲਦੇ ਆ, ਸਾਡੇ ਸਪੋਰਟਰ ਮਿਲਦੇ ਆ, ਸਭ ਨੂੰ ਮਿਲ ਕੇ ਨਾਲ ਕਹੀਦਾ ਬਹੁਤ ਜ਼ਿਆਦਾ ਪੰਜਾਬ ਦੇ ਵਿੱਚ 13-0 ਹੋ ਰਿਹਾ ਔਰ ਅੰਮ੍ਰਿਤਸਰ ਬਹੁਤ ਵੱਡੀ ਲੀਡ ਨਾਲ ਅਸੀਂ ਜਿੱਤ ਰਹੇ। ਕਾਂਗਰਸ ਨੂੰ ਪੁੱਛੋ, ਉਹਨੇ ਕੰਮ ਕੀਤਾ ਕੋਈ? ਮੈਂ ਤੁਹਾਨੂੰ ਕਿਹਾ ਸਟੇਜ ਤੇ, ਜਿਸ ਬੰਦੇ ਕੋਲ 7 ਕਿਲੋਮੀਟਰ ਇੱਕ ਡਰੇਨ ਨਹੀਂ ਬਣੀ, ਉਹ ਬੰਦਾ ਕਿਹੜਾ ਦਾਅਵਾ ਕਰਦਾ ਜੀ? ਕੀ ਕਾਹਦਾ ਦਾਅਵਾ ਕਰਦਾ? ਦਾਅਵੇ ਕੰਮਾਂ ਦੇ ਆਧਾਰ ਤੇ ਕਰੀਏ, ਦਾਅਵੇ ਗੱਲਾਂ ਨਾਲ ਨਹੀਂ ਹੁੰਦੇ। ਅਸੀਂ ਜਿੰਨੇ ਕੰਮ 5 ਸਾਲ ਚ ਕਰਨੇ, 2 ਸਾਲ ਚ ਕਰਕੇ ਦਿਖਾਤੇ। ਇਸ ਕਰਕੇ ਕਾਂਗਰਸ ਨੇ ਕੋਈ ਕੰਮ ਨਹੀਂ ਕੀਤਾ, ਨਾ ਉਹਨਾਂ ਕੋਲ ਵੋਟ ਪੈਣ ਵਾਲੀ। ਤੁਹਾਡੇ ਸਾਹਮਣੇ ਆ, 4 ਨੂੰ ਰਿਜ਼ਲਟ ਆ ਜਾਣਾ, ਤੁਸੀਂ ਦੇਖਿਓ ਕਿੰਨੀਆਂ ਵੋਟਾਂ ਪੈ। ਠੀਕ ਹੈ।
ਮੈਮੋਰੰਡਮ ਦਿੱਤਾ ਗਿਆ ਜੀ ਕੇਬਲ ਵੈਲਫੇਅਰ ਐਸੋਸੀਏਸ਼ਨ ਜਲੰਧਰ ਤੋਂ।
ਹਾਂ, ਉਹਨਾਂ ਨੇ ਦਿੱਤਾ ਜੀ, ਕੋਈ ਨਹੀਂ, ਇੱਥੇ ਆਪਾਂ ਕਾਰਵਾਈ ਕਰਾਂਗੇ। ਹਾਂ, ਕੋਈ ਗੱਲ।